ਆਨੰਦ ਕਾਰਜ ਦੀ ਰਸਮ ਹੈ, ਗੁਰਬਾਣੀ ਕੀਰਤਨ ਹੈ, ਆਪ ਜੀ ਨੇ ਸਰਵਣ ਕੀਤਾ ਹੈ। ਸਾਧ ਸੰਗਤ ਜੀ, ਜੇ ਸਮੇਂ ਦੀ ਗੱਲ ਕਰੀਏ ਨਾ, ਕਈ ਘੜੀਆਂ ਦੇ ਵੱਲ ਨੂੰ ਦੇਖ ਰਹੇ ਸੀ। ਸਮਾਂ ਬੇਸ਼ੱਕ ਕਮੇਟੀ ਵੱਲੋਂ ਗਿਆਰਾਂ ਵਜੇ ਬਾਰਾਂ ਵਜੇ ਤੱਕ ਜਿਹੜਾ ਆਨੰਦ ਕਾਰਜ ਹੈ ਉਹ ਸੰਪੂਰਨਤਾ ਹੀ ਹੋ ਜਾਣੀ ਚਾਹੀਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੇਲੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਤੋਂ ਬਾਅਦ ਸਾਢੇ ਚਾਰ ਪੰਜ ਵਜੇ ਦੇ ਟਾਈਮ ਦੇ ਨਾਲ ਆਨੰਦ ਕਾਰਜ ਹੋ ਜਾਂਦੇ ਸਨ। ਉਸ ਤੋਂ ਪਹਿਲਾਂ ਜਦੋਂ ਹਿੰਦੂ ਵੀਰ ਸਾਡੇ ਆਨੰਦ ਕਾਰਜ ਕਰਦੇ ਸਨ ਨਾ, ਉਹ ਬੜਾ ਸਮਾਂ ਲਾਉਂਦੇ ਸੀ ਅਗਨੀ ਦੇ ਨਾਲ, ਅਗਨੀ ਦੇ ਦੁਆਰਾ ਲਾਵਾਂ ਫੇਰੇ ਕਰਦੇ ਸਨ, ਬੜਾ ਸਮਾਂ ਲੱਗਦਾ ਸੀ। ਪਰ ਮਹਾਰਾਜ ਜੀ ਨੇ ਚੌਥੇ ਪਾਤਸ਼ਾਹ ਨੇ ਜੀ ਨੇ ਲਾਵਾਂ ਦਾ ਪਾਠ ਉਚਾਰਨ ਕੀਤਾ ਤੇ ਸਿੱਖਾਂ ਨੂੰ ਹੁਕਮ ਕੀਤਾ ਕਿ ਜਿਹੜਾ ਮੇਰਾ ਸਿੱਖ ਹੈ ਉਹਨੇ ਆਨੰਦ ਕਾਰਜ ਕਰਨਾ ਹੈ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆ ਕੇ। ਅੱਜ ਜਦੋਂ ਜੰਝ ਆਈ, ਇਹਦੇ ਵਿੱਚ ਆਨੰਦ ਕਾਰਜ ਦੀ ਸੰਪੂਰਨਤਾ ਹੀ ਹੋ ਗਈ। ਸੱਜਣ ਸਾਢੇ ਗਿਆਰਾਂ ਵਜੇ ਆਏ, ਗ੍ਰੰਥੀ ਸਿੰਘ ਕੀਰਤਨੀਏ, ਅਸੀਂ ਅੱਠ ਵਜੇ ਦੇ ਆ ਕੇ ਇੱਥੇ ਬੈਠੇ ਹਾਂ, ਨੌ ਵਜੇ। ਸੋ ਨਿਹਾਲ ਅਕਾਲ। ਇੱਕ ਸਮਾਂ ਹੁੰਦਾ ਸੀ, ਮੈਂ ਜ਼ਿਆਦਾ ਲੰਬੀ ਵਿਚਾਰ ਨਹੀਂ ਕਰਨੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਬਾਅਦ ਜਦੋਂ ਵੀ
ਭਾਜੀ ਥੋੜਾ ਅੱਗੇ ਨੂੰ ਘੁੰਮ ਜਾਓ ਮਾੜਾ ਜਿਹਾ, ਇੱਧਰ ਦੇਖ,
ਡੋਲੇ ਨਵੇਂ ਵਿਆਹੇ ਜੋੜੇ ਉਹਨਾਂ ਦਾ ਡੋਲਾ ਜਾਂਦਾ ਸੀ ਨਾ, ਉਹਨਾਂ ਨੂੰ ਰਸਤੇ ਦੇ ਵਿੱਚ ਮੁਗਲ ਚੋਰ ਲੁਟੇਰੇ ਡਾਕੂ ਲੁੱਟਦੇ ਸਨ।
ਉੱਤੇ ਕੋ ਬੈ। ਅੱਛਾ,
ਤੇ ਫਿਰ ਉਹਨਾਂ ਨੇ ਕੀ ਕੀਤਾ, ਸਿਆਣੇ ਬੰਦਿਆਂ ਨੇ ਉਹਨਾਂ ਨੇ ਕਿਹਾ ਜਿਹੜਾ ਲਾੜਾ ਹੋਵੇਗਾ ਨਾ, ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਆਪਣੇ ਸਿਰ ਤੇ ਬੰਨ੍ਹ ਕੇ ਜਾਵੇਗਾ ਪਗੜੀ।
ਆਂਟੀ ਸਾਹਮਣੇ ਦੇਖਿਓ ਇੱਦਾਂ ਹੀ। ਰੁਕੋ,
ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਮਹਾਰਾਜ ਦੀ ਕਲਗੀ ਲਾ ਕੇ ਜਾਵੇਗਾ, ਹੱਥ ਦੇ ਵਿੱਚ ਕਿਰਪਾਨ ਲੈ ਕੇ ਜਾਵੇਗਾ।
ਇੱਧਰ ਰੁਕੋ,
ਕਿਉਂ ਕਿਉਂ ਇਹ ਸਿਆਣਿਆਂ ਨੇ ਰੀਤ ਬਣਾਈ?
ਇੱਧਰ ਦੇਖੋ।
ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਰਾਜੇ ਮਹਾਰਾਜੇ ਡਾਕੂ ਚੋਰ ਸੀ, ਕਿਉਂਕਿ ਮਹਾਰਾਜ ਜੀ ਨੇ ਆਪਣੇ ਜੀਵਨ ਦੇ ਵਿੱਚ ਚੌਦਾਂ ਜੰਗਾਂ ਲੜੀਆਂ ਤੇ ਚੌਦਾਂ ਹੀ ਮਹਾਰਾਜ ਜੀ ਨੇ ਜਿੱਤੀਆਂ।
ਠੀਕ ਹੈ ਜੀ।
ਤਾਂ ਕਰਕੇ ਕਲਗੀ ਸ਼੍ਰੀ ਸਾਹਿਬ ਦਸਤਾਰ ਲਾੜੇ ਦੇ ਸਜਾਈ ਜਾਂਦੀ ਹੈ। ਪਰ ਸਾਧ ਸੰਗਤ ਜੀ, ਹੁਣ ਅੱਜ ਏਦਾਂ ਦਾ ਸਮਾਂ ਆ ਗਿਆ ਕਿ ਅੱਜ ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਜਾਂਦੇ ਹਾਂ। ਮਹਾਰਾਜ ਜੀ ਦੇ ਲੜ ਲੱਗ ਕੇ ਆਪਣਾ ਜੀਵਨ ਸਵਾਰਨਾ ਕਰੀਏ। ਸਾਧ ਸੰਗਤ ਜੀ, ਅੱਜ ਅਸੀਂ ਕਲਗੀ ਵੀ ਖੋਲ ਕੇ ਰੱਖ ਦਿੰਦੇ ਹਾਂ, ਪਰਾਂ ਸ਼੍ਰੀ ਸਾਹਿਬ ਵੀ ਰੱਖ ਦਿੰਦੇ ਹਾਂ, ਤੇ ਆਨੰਦ ਕਾਰਜ ਹੋ ਗਿਆ, ਥੋੜੀ ਦੇਰ ਨੂੰ ਲਾੜੇ ਦੀ ਪੱਗ ਵੀ ਪਤਾ ਨਹੀਂ ਕਿੱਥੇ ਆਉਣੀ।
ਸਚਾਈ ਹੈ ਸਾਧ ਸੰਗਤ ਜੀ, ਇਹ ਸਚਾਈ ਹੈ। ਜਦ ਕਿ ਉਸ ਸਮੇਂ ਇਹਨਾਂ ਨੂੰ ਸਿਰ ਦਾ ਤਾਜ ਮੰਨਦੇ ਸੀ ਤੇ ਇਹਨਾਂ ਨੂੰ ਵੇਖ ਕੇ ਨਾ ਡਾਕੂ, ਚੋਰ, ਲਟੇਰੇ ਉਹ ਨੇੜੇ ਨਹੀਂ ਆਉਂਦੇ ਸੀ। ਕਿਉਂ? ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਇੱਕ ਨੂੰ ਭਾਈ ਸੰਗਤ ਸਿੰਘ ਜੀ ਨੂੰ ਉਹਨਾਂ ਦੇ ਸਿਰ ਤੇ ਪਗੜੀ ਸਜਾਈ ਸੀ, ਲੱਖਾਂ ਦੀ ਫੌਜ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਤੋਂ ਜਾਂਦੇ ਨੇ, ਪਰ ਉਹ ਦਸਤਾਰ ਸਿਰ ਤੇ ਸਜਾਈ ਕਲਗੀ, ਉਹਨੂੰ ਵੇਖ ਕੇ ਹੀ ਲੱਖਾਂ ਦੀ ਫੌਜ ਡਰਦੀ ਰਹੀ। ਇਸ ਕਰਕੇ ਸਾਡੇ ਬਜ਼ੁਰਗਾਂ ਨੇ ਇਹ ਰੀਤ ਬਣਾਈ ਸੀ। ਸੋ ਇਹਨੂੰ ਆਪਾਂ ਜਿਸ ਤਰ੍ਹਾਂ ਰੀਤ ਚੱਲਦੀ ਹੈ ਇਸੇ ਤਰ੍ਹਾਂ ਚਲਾਈਏ ਤੇ ਅਸੀਂ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਮੇਂ ਨਾਲ ਆ ਕੇ ਸਮੇਂ ਨਾਲ ਆਨੰਦ ਕਾਰਜ ਦੀ ਜਿਹੜੀ ਉਹ ਰਸਮ ਹੈ ਕਰੀਏ। ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ, ਜਿੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ।